ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਇੱਕ ਅਜਿਹੇ ਕੇਕ ਦੀ ਰੈਸਪੀ ਜਿਸ ਨੂੰ ਬਣਾਉਣ ਦੇ ਲਈ ਨਾ ਤਾਂ ਤੁਹਾਨੂੰ ਓਵਨ ਦੀ ਜ਼ਰੂਰਤ ਹੈ, ਨਾ ਇਹਨੂੰ ਕੜਾਹੀ 'ਚ ਪਕਾਉਣ ਦੀ ਜ਼ਰੂਰਤ ਹੈ। ਇਹਨੂੰ ਅਸੀਂ ਫਰਿੱਜ ਵਿੱਚ ਰੱਖ ਕੇ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਬਣਦਾ ਹੈ ਤੇ ਹੈਲਦੀ ਵੀ ਆ, ਸੁਪਰ ਹੈਲਦੀ ਕਹਿ ਸਕਦੇ ਹਾਂ। ਤੇ ਇਸ ਨੂੰ ਬਣਾਉਣ ਦੇ ਲਈ ਨਾ ਸਭ ਤੋਂ ਪਹਿਲੀ ਚੀਜ਼ ਜਿਹੜੀ ਮੈਨੂੰ ਚਾਹੀਦੀ ਹੈ ਉਹ ਹੈ ਜੀ ਪਨੀਰ। ਤੇ ਮੇਰੇ ਕੋਲੇ ਪਨੀਰ ਨਹੀਂ ਸੀ ਤਾਂ ਜਿੰਨਾ ਵੀ ਦੁੱਧ ਪਿਆ ਵਾ ਐਕਸਟਰਾ ਤੁਹਾਡੇ ਕੋਲੇ, ਉਹਦਾ ਇਸ ਤਰੀਕੇ ਦੇ ਨਾਲ ਮੇਰੇ ਵਾਂਗੂ ਪਨੀਰ ਬਣਾ ਲਓ। ਤੇ ਤਕਰੀਬਨ 1 ਲੀਟਰ ਦੇ ਕਰੀਬ ਦੁੱਧ ਸੀਗਾ ਜਿਹਨੂੰ ਆਪਾਂ ਬੋਇਲ ਕਰ ਲਿਆ ਵਾ। ਤੇ ਜਦੋਂ ਇੱਕ ਉਬਾਲਾ ਆ ਜਾਵੇ ਤਾਂ ਗੈਸ ਦੀ ਫਲੇਮ ਨੂੰ ਬੰਦ ਕਰਕੇ ਥੋੜ੍ਹਾ ਜਿਹਾ ਠੰਡਾ ਹੋਣ ਦੇ ਬਾਅਦ ਇਹਦੇ 'ਚ ਨਿੰਬੂ ਦਾ ਰਸ ਜਾਂ ਫਿਰ ਸਿਰਕਾ ਪਾ ਕੇ ਤੇ ਇਸ ਤਰ੍ਹਾਂ ਪਨੀਰ ਬਣਾ ਲਿਓ। ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਓ। ਦੂਸਰੀ ਚੀਜ਼ ਜਿਹੜੀ ਸਾਨੂੰ ਚਾਹੀਦੀ ਹੈ ਉਹ ਹੈ ਜੀ ਬਿਸਕਿਟ। ਤੁਸੀਂ ਇੱਥੇ ਸ਼ੂਗਰ ਫ੍ਰੀ ਬਿਸਕਿਟ ਵੀ ਲੈ ਸਕਦੇ ਹੋ ਜਾਂ ਫਿਰ ਮੇਰੇ ਵਾਂਗੂ ਜਿੰਨੇ ਵੀ ਘਰ ਦੇ ਵਿੱਚ ਥੋੜ੍ਹੇ ਥੋੜ੍ਹੇ ਬਿਸਕਿਟਾਂ ਦੇ ਪੀਸਸ ਬਚੇ ਹੋਏ ਸੀ ਨਾ, ਮੈਂ ਉਹ ਯੂਜ਼ ਕਰ ਰਹੀ ਹਾਂ। ਤੇ ਇਹਦੇ ਵਿੱਚ ਨਾ ਤੁਸੀਂ ਜਿਨ੍ਹਾਂ ਦੇ ਵਿੱਚ ਡਬਲ ਡਬਲ ਹੁੰਦੇ ਆ ਤੇ ਵਿੱਚ ਉਹਨਾਂ ਦੇ ਕਰੀਮ ਲੱਗੀ ਹੁੰਦੀ, ਇਸ ਤਰ੍ਹਾਂ ਵਾਲੇ ਬਿਸਕਿਟ ਨਹੀਂ ਯੂਜ਼ ਕਰਨੇਗੇ, ਸਿੰਪਲ ਵਾਲੇ ਯੂਜ਼ ਕਰਨੇ ਆ। ਤੇ ਇਹਦਾ ਪਾਊਡਰ ਬਣਾ ਲੈਣਾ ਵਾ। ਤੇ ਇੱਕ ਅਗਲੀ ਚੀਜ਼ ਆਪਾਂ ਨੂੰ ਚਾਹੀਦੀ ਇਸ ਤਰ੍ਹਾਂ ਦਾ ਕੰਟੇਨਰ ਜਿਹਨੂੰ ਆਪਾਂ ਕਵਰ ਕਰ ਸਕਦੇ ਹੋਈਏ। ਕੋਈ ਵੀ ਕੰਟੇਨਰ ਤੁਸੀਂ ਲੈ ਲਿਓ ਤੇ ਇਹ ਫਰਿੱਜ ਦੇ ਵਿੱਚ ਆਸਾਨੀ ਨਾਲ ਆ ਜਾਵੇ। ਤੇ ਸਾਰਾ ਜਿਹੜਾ ਬਿਸਕਿਟਾਂ ਦਾ ਪਾਊਡਰ ਸੀ ਆਪਾਂ ਡੱਬੇ ਦੇ ਵਿੱਚ ਪਾ ਲਿਆ ਤੇ ਉੱਪਰ ਦੀ ਆਪਾਂ ਮੈਲਟ ਕੀਤੀ ਹੋਈ ਬਟਰ ਐਡ ਕਰ ਦਿੱਤੀ। ਇਹ ਬਟਰ ਮੈਂ ਮਾਰਕੀਟ ਵਾਲੀ ਯੂਜ਼ ਕਰ ਰਹੀ ਹਾਂ। ਜਿਸ ਤਰ੍ਹਾਂ ਅਸੀਂ ਸ਼ੱਕਰ ਘਿਓ ਲਾਉਂਦੇ ਹਾਂ, ਉੱਦਾਂ ਹੀ ਬਿਸਕਿਟਾਂ ਦੇ ਵਿੱਚ ਇਹ ਬਟਰ ਜਿਹੜੀ ਆ ਉਹ ਮਿਕਸ ਕਰ ਦੇਣੀ। ਬਹੁਤ ਜ਼ਿਆਦਾ ਬਟਰ ਵੀ ਨਹੀਂ ਪਾਉਣੀਗੀ, ਫਿਰ ਇਹਦਾ ਫਲੇਵਰ ਜਿਹੜਾ ਹੈ ਉਹ ਸਟਰੋਂਗ ਆਉਂਦਾ ਵਾ। ਤਾਂ ਤਕਰੀਬਨ ਮੈਂ ਇੱਥੇ 3.5 ਚਮਚ ਦੇ ਕਰੀਬ ਬਟਰ ਐਡ ਕੀਤੀ ਆ ਇੰਨੇ ਕੁ ਬਿਸਕਿਟਾਂ ਨੂੰ ਮਿਕਸ ਕਰਨ ਦੇ ਲਈ। ਜਦੋਂ ਚੰਗੀ ਤਰ੍ਹਾਂ ਬਟਰ ਜਿਹੜੀ ਇਹਦੇ ਵਿੱਚ ਮਿਕਸ ਹੋ ਗਈ ਨਾ, ਤਾਂ ਇਹਦਾ ਕਲਰ ਜਿਹੜਾ ਹੈ ਉਹ ਡਾਰਕ ਹੋ ਜਾਏਗਾ ਬਿਸਕਿਟਾਂ ਦਾ। ਫਿਰ ਆਪਾਂ ਇਸ ਨੂੰ ਡੱਬੇ ਦੇ ਵਿੱਚ ਸੈੱਟ ਕਰ ਦੇਣਾ, ਇਹਦੀ ਇੱਕ ਲੇਅਰ ਬਣਾ ਦੇਣੀ ਹੈ, ਪਤਲੀ ਮੋਟੀ ਜਿੰਨੀ ਵੀ ਬਣਦੀ ਹੈ ਇਕੁਅਲ ਲੇਅਰ ਜਿਹੜੀ ਆ ਉਹ ਬਣਾਉਣੀ ਹੈ। ਪਹਿਲਾਂ ਤਾਂ ਮੈਂ ਇਸ ਤਰ੍ਹਾਂ ਚਮਚ ਦੇ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ ਤੇ ਉਸ ਦੇ ਬਾਅਦ ਨਾ ਕੋਈ ਫਲੈਟ ਤਲਾ ਜਿਹਦਾ ਹੋਵੇ, ਗਲਾਸ ਆ ਜਾਂ ਕੌਲੀ ਆ, ਉਹਦੇ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਪ੍ਰੈਸ ਕਰ ਦੇਣਾ ਤਾਂ ਕਿ ਇਹ ਸਾਡੀ ਜਿਹੜੀ ਸਭ ਤੋਂ ਫਸਟ ਲੇਅਰ ਹੈ ਕੇਕ ਦੀ ਉਹ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਤੇ ਇਹਨੂੰ ਫਰਿੱਜ 'ਚ ਰੱਖ ਦੇਣਾ 10 ਮਿੰਟ ਲਈ। ਫਰੀਜ਼ਰ 'ਚ ਵੀ ਨਹੀਂ ਰੱਖਣ ਦੀ ਜ਼ਰੂਰਤ, ਬਸ ਇੱਦਾਂ ਹੀ 10 ਮਿੰਟ ਫਰਿੱਜ 'ਚ ਰੱਖ ਦਿਓ, ਇਹ ਬਿਲਕੁਲ ਸੈੱਟ ਹੋ ਜਾਂਦਾ 10-15 ਮਿੰਟ। ਇਹਨੂੰ ਡੈਕੋਰੇਟ ਕਰਨ ਦੇ ਲਈ ਮੈਂ ਫਰੂਟਸ ਦੀ ਵਰਤੋਂ ਕਰ ਰਹੀ ਹਾਂ। ਤੁਸੀਂ ਇਹਨੂੰ ਕਿਸੇ ਵੀ ਫਲੇਵਰ ਦੇ ਵਿੱਚ, ਕਿਸੇ ਵੀ ਵੈਰਾਈਟੀ 'ਚ ਬਣਾ ਸਕਦੇ ਹੋ। ਤੇ ਮੈਂ ਥੋੜ੍ਹਾ ਜਿਹਾ ਅੰਬ ਦੇ ਚੰਕਸ ਕੱਟ ਰਹੀ ਹਾਂ ਤੇ ਨਾਲ ਹੀ ਸੇਬ ਕੱਟ ਰਹੀ ਹਾਂ। ਇੱਧਰੋਂ ਪਨੀਰ ਜਿਹੜਾ ਹੈ ਉਹ ਤੁਸੀਂ ਮਿਕਸੀ ਜਾਰ ਦੇ ਵਿੱਚ ਐਡ ਕਰ ਲੈਣਾ ਵਾ ਤੇ ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿੱਠਾ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਮਿੱਠਾ ਤੁਸੀਂ ਚਾਹੁੰਦੇ ਹੋ ਪਾ ਦਿਓ। ਮੈਂ ਤਕਰੀਬਨ 3 ਤੋਂ 4 ਚਮਚ ਪਾਇਆ। ਇਸ ਦੇ ਬਾਅਦ ਇਹਦੇ 'ਚ ਅਗਲੀ ਚੀਜ਼ ਆਪਾਂ ਪਾਈ ਆ ਘਰ ਦੀ ਦੁੱਧ ਦੀ ਫਰੈਸ਼ ਮਲਾਈ ਤੇ ਦੋ ਹਰੀਆਂ ਇਲਾਇਚੀਆਂ ਦੇ ਦਾਣੇ। ਮੈਂ ਇਹ ਮਲਾਈ ਨਾ ਥੋੜ੍ਹੀ ਹੋਈ ਐਡ ਕੀਤੀ ਸੀਗੀ, ਪਰ ਤੁਸੀਂ ਮਲਾਈ ਥੋੜ੍ਹੀ ਜਿਹੀ ਜ਼ਿਆਦਾ ਕੁਆਂਟਿਟੀ 'ਚ ਐਡ ਕਰਿਓ। ਹੋਰ ਕੁਛ ਨਹੀਂ ਐਡ ਕਰਨਾ। ਵੈਸੇ ਜਿਹੜਾ ਅਸੀਂ ਬਾਹਰ ਤੋਂ ਕੇਕ ਖਾਂਦੇ ਹਾਂ, ਚੀਜ਼ ਕੇਕ ਜਾਂ ਮਾਰਕੀਟ ਦੇ ਵਿੱਚ ਬਣਦਾ ਵਾ, ਉਹਦੇ ਵਿੱਚ ਫਰੈਸ਼ ਮਲਾਈ ਦੀ ਬਜਾਏ ਫਰੈਸ਼ ਕਰੀਮ ਯੂਜ਼ ਕੀਤੀ ਜਾਂਦੀ ਹੈ ਪੈਕਿੰਗ ਵਾਲੀ, ਅਤੇ ਜਾਂ ਫਿਰ ਉਹਦੇ ਵਿੱਚ ਵਿਪ ਕਰੀਮ ਯੂਜ਼ ਕੀਤੀ ਜਾਂਦੀ ਆ। ਪਰ ਤੁਸੀਂ ਇਸ ਤਰ੍ਹਾਂ ਘਰ ਦੀਆਂ ਬੇਸਿਕ ਜਿਹੀਆਂ ਚੀਜ਼ਾਂ ਤੋਂ ਬਹੁਤ ਹੀ ਹੈਲਦੀ, ਸੁਪਰ ਡਿਲੀਸ਼ੀਅਸ ਇਸ ਕੇਕ ਨੂੰ ਬਣਾ ਸਕਦੇ ਹੋ। ਅਤੇ ਬਸ ਤੁਸੀਂ ਮਲਾਈ ਦੀ ਕੁਆਂਟਿਟੀ ਮੇਰੇ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਰੱਖਿਓ ਤਾਂ ਕਿ ਤੁਹਾਡੇ ਕੋਲੇ ਬਹੁਤ ਜ਼ਿਆਦਾ ਕਰੀਮੀ ਟੈਕਸਚਰ ਜਿਹੜਾ ਹੈ ਉਹ ਬਣ ਕੇ ਆਵੇ। ਅਤੇ ਇਸ ਤਰੀਕੇ ਦੇ ਨਾਲ ਨਾ ਇਹਨੂੰ ਆਪਾਂ ਬਿਸਕਿਟਾਂ ਵਾਲੇ ਬੈਟਰ ਜਿਹੜਾ ਬਿਲਕੁਲ ਸੈੱਟ ਹੋ ਗਿਆ ਸੀ, ਉਹਦੇ ਉੱਪਰ ਇਸ ਕਰੀਮ ਨੂੰ ਸੈੱਟ ਕਰ ਦਿਆਂਗੇ। ਤੁਸੀਂ ਇੱਥੇ ਲੇਅਰਿੰਗ ਵੀ ਕਰ ਸਕਦੇ ਹੋ, ਜਿਵੇਂ ਥੋੜ੍ਹੀ ਜਿਹੀ ਕਰੀਮ ਐਡ ਕਰਕੇ ਫਿਰ ਇਹਨੂੰ ਫਰਿੱਜ 'ਚ ਰੱਖ ਦਿਓ। ਜਦੋਂ ਕਰੀਮ ਸੈੱਟ ਹੋ ਗਈ, ਇਹਦੇ ਉੱਪਰ ਚਾਕਲੇਟ ਦੀ ਲੇਅਰ ਲਗਾ ਦਿਓ, ਫਿਰ ਇਹਦੇ ਉੱਪਰ ਇੱਕ ਹੋਰ ਲੇਅਰ ਇਸ ਤਰ੍ਹਾਂ ਕਰੀਮ ਦੀ ਬਣਾ ਕੇ ਉੱਪਰ ਤੁਸੀਂ ਫਰੂਟਸ ਦੀ ਲੇਅਰ ਲਗਾ ਦਿਓ। ਆਪਣੇ ਮਨਪਸੰਦ ਟੇਸਟ ਦੇ ਅਕੋਰਡਿੰਗਲੀ ਤੁਸੀਂ ਇਹਨੂੰ ਵਰਾਇਟੀ ਦੇ ਸਕਦੇ ਹੋ। ਅਤੇ ਫਿਰ ਉੱਪਰ ਆਪਾਂ ਇਹਦੇ ਜਿਹੜੇ ਫਰੂਟ ਕੱਟ ਕੀਤੇ ਹੋਏ ਸੀ, ਉਹ ਛੋਟੇ ਛੋਟੇ ਪੀਸ ਜਿਹੜੇ ਆ ਉਹ ਡੈਕੋਰੇਟ ਕਰ ਦਿਆਂਗੇ। ਇਹ ਤੁਸੀਂ ਪੀਸ ਥੱਲੇ ਵੀ ਰੱਖ ਸਕਦੇ ਹੋ, ਜ਼ਰੂਰੀ ਨਹੀਂ ਉੱਪਰ ਰੱਖਣੇ ਆ। ਜਿਵੇਂ ਬਿਸਕਿਟਾਂ ਦੀ ਲੇਅਰ ਦੇ ਉੱਪਰ ਇਹ ਸਾਰੇ ਫਰੂਟਸ ਰੱਖ ਦਿਓ ਅਤੇ ਉਸ ਦੇ ਬਾਅਦ ਉੱਪਰ ਤੁਸੀਂ ਕਰੀਮ ਐਡ ਕਰ ਦਿਓ। ਇਸ ਤਰ੍ਹਾਂ ਇਹ ਰੈਡੀ ਹੋ ਗਿਆ ਜੀ। ਅਤੇ ਚਾਹੋ ਤਾਂ ਡਰਾਈ ਫਰੂਟਸ ਵੀ ਲਗਾ ਸਕਦੇ ਹੋ, ਵੈਸੇ ਮੈਂ ਇਹਨੂੰ ਸਿੰਪਲ ਹੀ ਰੱਖ ਰਹੀ ਹਾਂ। ਫਿਰ ਇਹਨੂੰ 6 ਘੰਟੇ ਦੇ ਲਈ ਮੈਂ ਫਰੀਜ਼ਰ ਦੇ ਵਿੱਚ ਰੱਖ ਦਿੱਤਾ ਅਤੇ ਚੰਗੀ ਤਰ੍ਹਾਂ ਸੈੱਟ ਹੋ ਗਿਆ, ਬਿਲਕੁਲ ਬਣ ਗਿਆ। ਇਸ ਤਰੀਕੇ ਦੇ ਨਾਲ ਮੈਂ ਹੱਥ ਲਗਾ ਕੇ ਦੇਖਿਆ ਅਤੇ ਇਸ ਤਰ੍ਹਾਂ ਵੀ ਆਪਾਂ ਇਹਨੂੰ ਕਰਕੇ ਦੇਖ ਲੈਂਦੇ ਹਾਂ, ਬਿਲਕੁਲ ਇਹ ਦੇਖੋ ਸੈੱਟ ਹੋ ਗਿਆ। ਹੁਣ ਤੁਸੀਂ ਇਹਨੂੰ 2 ਕੁ ਮਿੰਟ ਬਾਹਰ ਪਿਆ ਰਹਿਣ ਦਿਓ, ਕਿਉਂਕਿ ਇਹ ਜਿਹੜਾ ਥੱਲੇ ਇਹਦਾ ਤਲਾ ਵਾ ਉਹ ਬਾਹਰ ਨਹੀਂ ਨਿਕਲਦਾ। ਅਤੇ ਇਸ ਕੇਕ ਨੂੰ ਉਸ ਕੇਕ ਟਿਨ ਦੇ ਵਿੱਚ ਬਣਾਉਂਦੇ ਆ ਜਿਹਦਾ ਤਲਾ ਜਿਹੜਾ ਹੈ ਉਹ ਬਾਹਰ ਨਿਕਲ ਜਾਂਦਾ ਵਾ। ਤਾਂ ਮੇਰੇ ਕੋਲ ਉਹ ਨਹੀਂ ਸੀ, ਤਾਂ ਮੈਂ ਇਸ ਤਰ੍ਹਾਂ ਡੱਬੇ 'ਚ ਇਹਦੇ ਵਿੱਚ ਹੀ ਬਣਾ ਲਿਆ ਵਾ। ਤਾਂ ਇਹਨੂੰ 2 ਕੁ ਮਿੰਟ ਤੁਸੀਂ ਬਾਹਰ ਰੱਖ ਦਿਓ, ਇਹ ਥੋੜ੍ਹਾ ਜਿਹਾ ਸੋਫਟ ਹੋ ਜਾਂਦਾ ਅਤੇ ਫਿਰ ਇਹਨੂੰ ਕੱਟਣਾ ਬਹੁਤ ਆਸਾਨ ਹੈ। ਅਤੇ ਇਸ ਤਰੀਕੇ ਦੇ ਨਾਲ ਇਹ ਡਿਲੀਸ਼ੀਅਸ ਜਿਹਾ super tasty super healthy cheese cake ਸਾਡੇ ਕੋਲ ਬਣ ਕੇ ਰੈਡੀ ਹੋ ਗਿਆ। ਅਤੇ ਜੇ ਮੈਂ ਗੱਲ ਕਰਾਂ ਕਿ ਇਹ ਇੰਨਾ ਸੋਫਟ ਹੈ ਅਤੇ ਸਮੂਥ ਹੈ, ਤੁਹਾਨੂੰ ਮੈਂ ਥੋੜ੍ਹਾ ਜਿਹਾ ਕੱਟ ਕੇ ਦਿਖਾਉਂਦੀ ਹਾਂ। ਕੱਟਣ ਦੇ ਅੰਦਾਜ਼ ਤੋਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਕੇਕ ਜਿਹੜਾ ਹੈ ਉਹ ਕਿੰਨਾ ਸੋਫਟ ਬਣਿਆ ਵਾ। ਦੇਖੋ ਕਿੰਨਾ ਡਿਲੀਸ਼ੀਅਸ ਆ ਅਤੇ ਕਿੰਨਾ ਸੋਫਟ ਆ। ਇਹਨੂੰ ਤੁਸੀਂ ਬਣਾ ਕੇ ਰੱਖ ਸਕਦੇ ਹੋ, ਜਦੋਂ ਤੁਹਾਡਾ ਮਨ ਕਰੇ ਉਦੋਂ ਇੰਜੋਏ ਕਰ ਸਕਦੇ ਹੋ, ਜਾਂ ਫਿਰ ਘਰ ਵਿੱਚ ਗੈਸਟ ਆ ਰਹੇ ਹੋਣ ਤਾਂ ਵੀ ਤੁਸੀਂ ਇਸ ਨੂੰ ਪਹਿਲਾਂ ਬਣਾ ਕੇ ਰੱਖ ਸਕਦੇ ਹੋ ਅਤੇ ਉਸ ਟਾਈਮ 'ਤੇ ਤੁਸੀਂ ਇਸ ਨੂੰ ਇੰਜੋਏ ਕਰ ਸਕਦੇ ਹੋ। ਉੱਪਰ ਤੁਸੀਂ ਚੋਕਲੇਟ ਦੀ ਇੱਕ ਲੇਅਰ ਲਗਾ ਦਿਓ ਤਾਂ ਹੋਰ ਵੀ ਜ਼ਿਆਦਾ ਇਹ ਡਿਲੀਸ਼ੀਅਸ ਬਣ ਜਾਏਗਾ, ਬੱਚਿਆਂ ਨੂੰ ਬਹੁਤ ਪਸੰਦ ਆਏਗਾ। ਪਰ ਇਹਨੂੰ ਮੈਂ ਸਿੰਪਲ ਰੱਖਿਆ ਅਤੇ ਤੁਹਾਨੂੰ ਮੈਂ ਦੂਸਰੀ ਸਾਈਡ ਵੀ ਵਿਖਾ ਦਿੱਤੀ ਹੈ ਜੀ ਬਿਸਕਿਟ ਵਾਲੀ। ਇਹ ਵੀ ਤੁਸੀਂ ਦੇਖੋ ਕਿੰਨੀ ਵਧੀਆ ਲੇਅਰ ਇਹਦੀ ਸੈੱਟ ਹੋਈ ਹੈ, ਬਿਲਕੁਲ ਇੱਦਾਂ ਲੱਗਦਾ ਜਿਵੇਂ ਅਸੀਂ ਚੋਕਲੇਟ ਸਿਰਪ ਪਾਇਆ ਹੁੰਦਾ ਵਾ।
ਸਿੰਪਲ ਜਿਹੇ ਤਰੀਕੇ ਦੇ ਨਾਲ ਮੈਂ ਇਸ ਚੀਜ਼ ਕੇਕ ਨੂੰ ਬਣਾਇਆ। ਉਮੀਦ ਕਰਦੀ ਹਾਂ ਜੀ ਤੁਹਾਨੂੰ ਪਸੰਦ ਆਵੇਗਾ, ਤੁਸੀਂ ਵੀ ਟਰਾਈ ਕਰੋਗੇ ਤੇ ਆਪਣਾ ਫੀਡਬੈਕ ਮੇਰੇ ਨਾਲ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।